ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਜੀ ਆਪ ਘਰੇ ਹੈ ਨਹੀਂ, ਆਪਣੀਆਂ ਵੀਡੀਓ ਇੱਥੋਂ ਬਣਦੀਆਂ ਰਹਿੰਦੀਆਂ। ਜਿਹੜਾ ਬਾਈ ਦਾ ਘਰ ਆ, ਇਹ ਕੋਠੇ ਵਾਲੇ ਕੱਚੇ ਰਾਹ ਤੇ ਘਰ ਆ ਬਾਈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੋ ਅੱਜ ਵੈੜ ਆ ਜੀ, ਇਹ ਦੂਜਾ ਸੂਆ ਸੂਈ ਹੋਈ ਆ। ਵੀਹ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ। ਮਗਰ ਬਾਈ ਜੀ ਇਹਦੇ ਆਹ ਵੱਛੀ ਆ, ਦੇਖ ਸਕਦੇ ਹੋ ਵੀਰੇ, ਆਹ ਬਾਈ ਇਹਦੀ ਵੱਛੀ ਆ। ਵੀਹ ਦਿਨ ਹੋ ਗਏ ਵੀਰੇ ਅੱਜ ਸੂਈ ਨੂੰ, ਦੂਜਾ ਸੂਆ ਵੀਰੇ ਇਹ। ਤੇ ਇਹਦਾ ਸਤਾਰਾਂ ਲੀਟਰ ਦੁੱਧ ਤਿਆਰ ਆ ਜੀ ਇਸ ਟਾਈਮ ਤੇ। ਸਤਾਰਾਂ ਲੀਟਰ ਦੁੱਧ ਜੋਖ ਕੇ ਦੇਣਗੇ ਬਾਈ ਵਰਗੇ। ਚੁਆਈ ਕਰੋ, ਦੋ ਟਾਈਮ ਚੁਆਈ ਕਰੋ, ਭਾਵੇਂ ਤਿੰਨ ਟਾਈਮ ਚੁਆਈ ਕਰੋ। ਇਸ ਟਾਈਮ ਸਤਾਰਾਂ ਲੀਟਰ ਦੁੱਧ ਇਹਦੇ ਹੇਠਾਂ ਤਿਆਰ ਆ ਜੀ। ਦੇਖ ਸਕਦੇ ਹੋ ਬਾਈ, ਸੋਹਣਾ ਹਵਾਨਾ, ਬਾਡੀ ਬਣਤਰ ਤੁਹਾਡੇ ਸਾਹਮਣੇ ਹੀ ਆ। ਮਾੜਾ ਤੋਰ ਕੇ ਵਿਖਾ ਦੇ। ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਤੁਹਾਡੇ ਸਾਹਮਣੇ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ। ਆ ਜਾਓ ਜੀ। ਥੋੜਾ ਕੁਛ ਕੈਮਰੇ ਤੋਂ ਡਰਦਾ ਬਾਈ। ਥਣ ਦੇਖ ਸਕਦੇ ਹੋ, ਚੰਗਾ ਥਣ ਆ। ਤੋਰਾ ਤੁਹਾਡੇ ਸਾਹਮਣੇ ਆ ਬਾਈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਆਹ ਬਾਈ ਇਹਦਾ ਬੱਚਾ, ਮਗਰ ਵੱਛੀ ਆ। ਵੀਹ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ, ਸਤਾਰਾਂ ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ। ਜੋ ਇਹਦੀ ਡਿਮਾਂਡ ਕਰਦੇ ਆ ਪੰਤਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਵੀ ਕਰ ਦੇਣਗੇ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।